ਸਾਡੇ YouTube channel Social Hub ਤੇ ਬਹੁਤ ਬਹੁਤ ਸਵਾਗਤ ਹੈ ਜੀ, ਤੇ ਨਾਲ ਹੀ ਸਾਡੀ ਛੋਟੀ ਜਿਹੀ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਬੈਲ ਆਈਕਨ ਤੇ ਕਰੋ ਕਲਿੱਕ ਨਵੀਂ ਤੋਂ ਨਵੀਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ। ਆਓ ਤੁਹਾਨੂੰ ਲੈ ਚੱਲਦੇ ਹਾਂ ਇੱਕ ਨਵੀਂ ਵੀਡੀਓ ਤੇ ਖਬਰ ਦੇ ਵੱਲ।
ਹਾਂਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ YouTube channel Social Hub ਤੇ। ਦੋਸਤੋ, ਲੈ ਕੇ ਚੱਲਦੇ ਹਾਂ ਅੱਜ ਤੁਹਾਨੂੰ ਟਰੈਕਟਰ ਮੰਡੀ ਬਰਨਾਲਾ ਤੇ। ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਹਨ ਟਰੈਕਟਰ ਮੰਡੀ ਬਰਨਾਲਾ ਦੀਆਂ, ਜਿੱਥੇ ਕਿ ਹਰ ਸੋਮਵਾਰ ਨੂੰ ਟਰੈਕਟਰ ਮੰਡੀ ਲੱਗਦੀ ਹੈ, ਦਾਣਾ ਮੰਡੀ, ਸਬਜ਼ੀ ਮੰਡੀ ਦੇ ਬਿਲਕੁਲ ਨਾਲ। ਤਸਵੀਰਾਂ ਤੁਸੀਂ ਦੇਖ ਰਹੇ ਹੋ ਟਰੈਕਟਰ ਮੰਡੀ ਬਰਨਾਲਾ ਦੀਆਂ। ਹਾਲਾਂਕਿ ਇਹ ਸਵੇਰ ਸਵੇਰ ਦੀਆਂ ਤਸਵੀਰਾਂ ਹਨ, ਜਿੱਥੇ ਕਿ ਹਰ ਤਰ੍ਹਾਂ ਦੇ ਟਰੈਕਟਰ, ਨਵੇਂ ਤੋਂ ਨਵੇਂ, ਵੱਡੇ ਤੋਂ ਵੱਡੇ ਤੇ ਪੁਰਾਣੇ ਤੋਂ ਪੁਰਾਣੇ ਟਰੈਕਟਰ, ਟਰਾਲੀਆਂ। ਹਾੜੀ ਦੇ ਸੀਜ਼ਨ ਨੂੰ ਦੇਖਦਿਆਂ ਤੂੜੀ ਬਣਾਉਣ ਵਾਲੇ ਰੀਪਰ ਵੀ ਅੱਜ ਕੱਲ੍ਹ ਇਸ ਮੰਡੀ ਦੇ ਵਿੱਚ ਦੇਖੇ ਜਾ ਸਕਦੇ ਨੇ। ਹੋਰ ਵੀ ਖੇਤੀਬਾੜੀ ਦੇ ਸੰਦ ਸਮੇਂ ਅਨੁਸਾਰ ਇਸ ਮੰਡੀ ਦੇ ਵਿੱਚ ਖਰੀਦਣ ਜਾਂ ਵੇਚਣ ਦੇ ਲਈ ਆਉਂਦੇ ਰਹਿੰਦੇ ਹਨ। ਜੇਕਰ ਕੋਈ ਵੀਰ ਤੂੜੀ ਵਾਲਾ ਰੀਪਰ, ਟਰੈਕਟਰ ਜਾਂ ਟਰਾਲੀ ਕੋਈ ਵੀ ਲੈਣ ਦਾ ਚਾਹਵਾਨ ਹੋਵੇ ਤਾਂ ਇਸ ਮੰਡੀ ਵਿੱਚ ਆ ਕੇ ਟਰਾਈ ਕਰ ਸਕਦਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਹੋ ਟਰੈਕਟਰ ਮੰਡੀ ਬਰਨਾਲਾ, ਜੋ ਕਿ ਹਰੇਕ ਸੋਮਵਾਰ ਨੂੰ ਬਰਨਾਲਾ ਵਿਖੇ ਲੱਗਦੀ ਹੈ। ਸਵੇਰ ਤੋਂ ਹੀ ਲੈ ਕੇ ਟਰੈਕਟਰ ਇਸ ਮੰਡੀ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਹਨ ਬਰਨਾਲਾ ਦੇ ਦੂਰੋਂ ਨੇੜਿਓਂ। ਇੱਥੇ ਜੋ ਕਿ ਕਿਸਾਨ ਵੀਰ ਆਪਣੇ ਟਰੈਕਟਰ ਵੇਚਣ, ਕੋਈ ਲੈਣ ਇਸ ਮੰਡੀ ਦੇ ਵਿੱਚ ਆਉਂਦੇ ਹਨ। ਗੁਆਂਢੀ ਸੂਬਿਆਂ ਤੋਂ ਵੀ ਇਸ ਮੰਡੀ ਵਿੱਚ ਟਰੈਕਟਰ ਲੈਣ ਦੇ ਲਈ ਕਿਸਾਨ ਵੀਰ ਆਉਂਦੇ ਹਨ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਟਰੈਕਟਰ ਮੰਡੀ ਬਰਨਾਲਾ ਦੀਆਂ। ਹਾਲਾਂਕਿ ਇੱਥੇ ਤੁਸੀਂ ਮੰਡੀ ਦੇਖ ਸਕਦੇ ਹੋ, ਕੋਈ ਜ਼ਿਆਦਾ ਨਹੀਂ ਰਸ ਆ ਰਿਹਾ, ਲੇਕਿਨ ਇਹ ਤਸਵੀਰਾਂ ਜੋ ਹਨ, ਇਹ ਸੁਬਾਹ ਸੁਬਾਹ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਟਰੈਕਟਰ ਮੰਡੀ ਬਰਨਾਲਾ ਦੀਆਂ। ਧੰਨਵਾਦ ਜੀ।